ਸਾਰੇ ਦੋਸਤ ਮਿੱਤਰਾਂ, ਭੈਣਾਂ, ਭਰਾਵਾਂ, ਬਜ਼ੁਰਗਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਆਪਾਂ ਗੱਲ ਕਰਨ ਲੱਗੇ ਹਾਂ ਭਾਈ ਤਾਰੂ ਸਿੰਘ ਜੀ ਦੀ, ਜਿਹੜੀ ਕਿ ਬਹੁਤੇ ਲੋਕਾਂ ਨੂੰ ਉਹਨਾਂ ਦੇ ਬਾਰੇ 'ਚ ਪਤਾ ਨਹੀਂ। ਜਦੋਂ ਭਾਈ ਤਾਰੂ ਸਿੰਘ ਜੀ ਦੀ ਉਮਰ 24 ਕੁ ਸਾਲ ਦੀ ਸੀ, ਉਹਨਾਂ ਨੂੰ ਫੜ ਕੇ ਜ਼ਕਰੀਆ ਖਾਨ ਦੀ ਕਚਹਿਰੀ ਵਿੱਚ ਲਾਹੌਰ ਪੇਸ਼ ਕੀਤਾ ਗਿਆ। ਤਾਂ ਜ਼ਕਰੀਆ ਖਾਨ ਉਹਨਾਂ ਨੂੰ ਕਹਿੰਦਾ ਕਿ ਤੁਹਾਡੀ ਜਾਨ ਬਖਸ਼ ਦਿੱਤੀ ਜਾਵੇਗੀ, ਤੁਸੀਂ ਆਪਣਾ ਧਰਮ ਹੈ ਜਿਹੜਾ ਬਦਲ ਲਵੋ, ਇਸਲਾਮ ਕਬੂਲ ਕਰ ਲਓ। ਤਾਂ ਭਾਈ ਤਾਰੂ ਸਿੰਘ ਨੇ ਕਿਹਾ ਕਿ ਕੀ ਇਸਲਾਮ ਧਰਮ ਦੇ ਵਿੱਚ ਮੌਤ ਨਹੀਂ ਆਉਂਦੀ? ਤਾਂ ਜ਼ਕਰੀਆ ਖਾਨ ਚਿੜ ਗਿਆ, ਕਹਿੰਦਾ ਮੈਂ ਤੇਰੀ ਸਿੱਖੀ ਤਾਂ ਝਾੜ ਕੇ ਹਟੂਗਾ, ਕਹਿੰਦਾ ਮੇਰੀ ਜੁੱਤੀ ਨਾਲ ਤੇਰੀ ਕਹਿੰਦਾ ਸਿਰ ਦੇ ਵਾਲ ਝਾੜੂੰਗਾ। ਭਾਈ ਤਾਰੂ ਸਿੰਘ ਜੀ ਕਹਿੰਦੇ, 24 ਕੁ ਸਾਲ ਦੀ ਉਮਰ ਸੀ ਦੱਸਿਆ ਸ਼ਾਇਦ। ਭਾਈ ਤਾਰੂ ਸਿੰਘ ਜੀ ਕਹਿੰਦੇ ਦੇਖਦੇ ਆ ਮੇਰੇ ਬਾਜਾਂ ਵਾਲੇ ਦੇ ਬਖਸ਼ੇ ਹੋਏ ਕੇਸ ਤੇਰੀ ਜੁੱਤੀ ਨਾਲ ਝੜਦੇ ਆ ਜਾਂ ਮੇਰੀ ਜੁੱਤੀ ਤੈਨੂੰ ਨਰਕਾਂ ਨੂੰ ਲੈ ਕੇ ਜਾਂਦੀ ਹੈ। ਤਾਂ ਇੰਨੇ ਵਿੱਚ ਚਿੜ ਚ ਆਏ ਨੇ, ਉਹਨੇ ਮੋਚੀ ਤੋਂ ਰੰਬੀ ਨਾਲ ਭਾਈ ਸਾਹਿਬ ਜੀ ਦਾ ਖੋਪੜ ਉਤਰਵਾ ਦਿੱਤਾ ਔਰ ਉਹ ਜਪਜੀ ਸਾਹਿਬ ਦਾ ਪਾਠ ਕਰਦੇ ਰਹੇ, 22 ਦਿਨ ਜਿਉਂਦੇ ਰਹੇ। ਉਸੇ ਟਾਈਮ ਹੀ ਜ਼ਕਰੀਆ ਖਾਨ ਨੂੰ ਪਿਸ਼ਾਬ ਦਾ ਬੰਨ੍ਹ ਪੈ ਗਿਆ। ਭਾਈ ਸਾਹਿਬ ਦੇ ਪੈਰ ਦੀ ਜੁੱਤੀ ਲਿਆਂਦੀ ਗਈ, ਕਿਸੇ ਸਿਆਣੇ ਬੰਦੇ ਨੇ ਕਿਹਾ, ਉਹਨਾਂ ਦੇ ਸਿਰ 'ਚ ਫਿਰ ਮਾਰੀ ਗਈ। ਤਾਂ ਜਦੋਂ ਜਿਉਂ-ਜਿਉਂ ਜੁੱਤੀ ਮਾਰਦੇ ਸੀਗੇ ਕਿ ਜ਼ਕਰੀਆ ਖਾਨ ਦੇ ਸਿਰ 'ਚ, ਤਾਂ ਉਹਨੂੰ ਤੁਪਕਾ ਤੁਪਕਾ ਪਿਸ਼ਾਬ ਦਾ ਆਉਂਦਾ ਸੀ। ਇਸ ਤਰ੍ਹਾਂ ਕਰਦਾ ਹੋਇਆ ਨਰਕਾਂ ਨੂੰ ਚਲਿਆ ਗਿਆ। ਉਦੋਂ ਬਾਅਦ ਭਾਈ ਸਾਹਿਬ ਸ਼ਹਾਦਤ ਪ੍ਰਾਪਤ ਕਰ ਗਏ। ਇਸ ਤਰ੍ਹਾਂ ਦੇ ਵੀ ਸੂਰਮੇ ਪਏ ਨੇ ਜਿਨ੍ਹਾਂ ਦੇ ਬੋਲ ਧੁਰ ਦਰਗਾਹ ਤੱਕ ਚੱਲਦੇ ਨੇ। ਅਸੀਂ ਛੋਟੀ ਜਿਹੀ ਗੱਲ ਪਿੱਛੇ ਗੁਰੂ ਨਾਲ ਗੁੱਸੇ ਹੋ ਜਾਂਦੇ ਹਾਂ ਵੀ ਸਾਨੂੰ ਆਹ ਨਹੀਂ ਦਿੱਤਾ, ਸਾਨੂੰ ਆਹ ਨਹੀਂ ਦਿੱਤਾ। ਅਸੀਂ ਉਹ ਆ ਜਿਹੜੇ 84 ਦੇ ਵਿੱਚ ਬਚੇ ਹੋਏ ਹਾਂ, 84 ਵਾਲੇ ਹਾਂ। ਇਸ ਕਰਕੇ ਸਾਨੂੰ ਇਤਿਹਾਸ ਦੇ ਨਾਲ ਮੋਹ ਹੈ, ਗੱਲ ਕਰਦੇ ਰਹਿੰਦੇ। ਜੇ ਵਧੀਆ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰ ਦਿਓ। ਬਾਕੀ ਖਾਲਸਾ ਸਦਾ ਚੜ੍ਹਦੀ ਕਲਾ 'ਚ ਹੀ ਰਿਹਾ, ਚੜ੍ਹਦੀ ਕਲਾ 'ਚ ਹੀ ਰਹੂਗਾ। ਸਤਿ ਸ੍ਰੀ ਅਕਾਲ।